ਮੈਂ ਬੇਨਤੀ ਕਰਾਂਗਾ ਵੀਰ Palwinder Singh ਹੁਣਾਂ ਨੂੰ, ਉਹ ਸਟੇਜ ਤੇ ਆਉਣ, ਉਹ ਸੰਗਤਾਂ ਦੇ ਰੂਬਰੂ ਦਸ ਮਿੰਟ ਹੋਣਗੇ। ਉਹਨਾਂ ਤੋਂ ਬਾਅਦ ਸਾਡੇ ਕੋਲ ਪਹੁੰਚੇ ਵਿਸ਼ੇਸ਼ ਮਹਿਮਾਨ ਭਾਈ ਪ੍ਰੀ ਪ੍ਰੀਤ ਮਹਿੰਦਰਪਾਲ ਸਿੰਘ ਜੀ, ਜੋ ਕਿ ਪ੍ਰਿੰਸੀਪਲ ਬੀਐਮ ਕਾਲਜ ਗੜ੍ਹਸ਼ੰਕਰ ਤੋਂ ਹਨ, ਉਹਨਾਂ ਨੇ ਵੀ ਸੰਗਤਾਂ ਦੇ ਰੂਬਰੂ ਹੋਣਾ ਹੈ। ਔਰ ਉਹਨਾਂ ਤੋਂ ਬਾਅਦ ਸਾਡੇ ਜੋ ਜਥਾ ਪਹੁੰਚਾ ਹੈ, ਉਹ ਢਾਡੀ ਵਾਰਾਂ ਨਾਲ ਸੰਗਤਾਂ ਨੂੰ ਸਮਾਪਤੀ ਤੱਕ ਨਿਹਾਲ ਕਰਨਗੇ। ਸੋ ਮੈਂ ਬੇਨਤੀ ਕਰਾਂਗਾ ਵੀਰ Palwinder Singh ਨੂੰ, ਉਹ ਸੰਗਤਾਂ ਦੇ ਰੂਬਰੂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸ ਗੁਰੂ ਸਾਹਿਬਾਨ ਦੀ ਜੋਤ, ਚਵਰ ਛਤਰ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਹੈ ਸਜ ਰਹੇ ਪਿਆਰ ਵਾਲਿਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਗੱਜ ਕੇ ਆਈ ਨਹੀਂ। ਜਿਹੜਾ ਫਤਿਹ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਵੀ ਫਤਿਹ ਪਾ ਜਾਂਦੀ। ਜਿਹੜੇ ਫਤਿਹ ਬੁਲਾਉਣ ਤੋਂ ਸੰਕੋਚ ਕਰਦੇ, ਉਹਨੂੰ ਫਤਿਹ ਵੀ ਫਤਿਹ ਬੁਲਾ ਜਾਂਦੀ। ਸਦਾ ਸੰਗਤ ਦੇ ਮਨ ਨੂੰ ਰੰਗ ਚੜਦਾ, ਸਦਾ ਸੰਗਤਾਂ ਵਿੱਚ ਹੀ ਫਤਿਹ ਪਾਈ ਦੀ ਏ। ਜਦੋਂ ਸਾਧ ਸੰਗਤ ਜੀ ਸਤਸੰਗ ਵਿੱਚ ਆ ਜਾਈਏ, ਫਿਰ ਗੱਜ ਕੇ ਫਤਿਹ ਬੁਲਾਈ ਦੀ ਏ। ਆਓ ਫਿਰ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਅਸੀਂ ਚੁਹੱਤਰਵੀਂ ਬਰਸੀ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਮੁਰਾਲੇ ਵਾਲੇ ਉਹਨਾਂ ਦੀ ਮਨਾ ਰਹੇ ਹਾਂ। ਇਹ ਮਿੱਠਾ ਦਿਨ ਸਾਲ ਬਾਅਦ ਜੋ ਆਂਦਾ ਹੈ, ਆਪ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਸਾਰੇ ਕਾਰਜ ਰਾਸ ਹੁੰਦੇ ਹਨ। ਗੁਰਦੁਆਰਾ ਦੀ ਪ੍ਰਬੰਧਕ ਕਮੇਟੀ, ਸੰਤ ਬਾਬਾ ਪ੍ਰੇਮ ਸਿੰਘ ਜੀ ਕਲਚਰ ਸੁਸਾਇਟੀ, ਉਹਨਾਂ ਦੀ ਕਮੇਟੀ, ਇਹ ਰਲ ਮਿਲ ਕੇ ਸਾਰੇ ਕਾਰਜ ਨੇਪਰੇ ਚਾੜ੍ਹਦੇ ਹਨ। ਮੈਂ ਆਪ ਜੀ ਨਾਲ ਸੱਤ ਅੱਠ ਮਿੰਟ ਸਾਂਝ ਪਾਣੀ ਹੈ ਬਾਬਾ ਜੀ ਦੇ ਇਤਿਹਾਸ ਦੀ। ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦਾ ਜਨਮ ਅਠਾਰਾਂ ਸੌ ਬਿਆਸੀ ਵਿੱਚ ਹੋਇਆ, ਪਿੰਡ ਖੋੜੀ ਦੂਨਾ ਸਿੰਘ, ਤਹਿਸੀਲ ਖਾਰੀਆਂ, ਜ਼ਿਲ੍ਹਾ ਗੁਜਰਾਤ, ਅੱਜ ਦੇ ਪਾਕਿਸਤਾਨ ਵਿੱਚ ਬਾਬਾ ਜੀ ਨੇ ਜਨਮ ਲਿਆ। ਉੱਥੇ ਮਾਤਾ ਨਿਹਾਲ ਕੌਰ, ਪਿਤਾ ਵਸਾਵਾ ਸਿੰਘ ਜੀ ਦੇ ਕੁੱਖੋਂ ਆਪ ਜੀ ਦਾ ਜਨਮ ਹੋਇਆ ਔਰ ਆਪ ਜੀ ਦੇ ਦਾਦਾ ਦਾ ਨਾਮ ਅਰੂੜ ਸਿੰਘ ਸੀ, ਬਾਬਾ ਅਰੂੜ ਸਿੰਘ। ਛੋਟੇ ਹੁੰਦਿਆਂ ਹੀ ਮਾਤਾ ਚੱਲ ਵਸੀ। ਉਸ ਤੋਂ ਬਾਅਦ ਬਾਬਾ ਅਰੂੜ ਸਿੰਘ ਜੀ ਨੇ ਉਹਨਾਂ ਦੇ ਦਾਦਾ ਜੀ ਜੋ ਸਨ, ਬਾਣੀ ਨਾਲ ਉਹਨਾਂ ਨੂੰ ਜੋੜਿਆ। ਬਾਣੀ ਨਾਲ ਜੋੜ ਕੇ ਜਦ ਪੰਦਰਾਂ ਸਾਲ ਦੀ ਉਮਰ ਹੋਈ ਬਾਬਾ ਪ੍ਰੇਮ ਸਿੰਘ ਜੀ ਦੀ, ਦਾਦਾ ਜੀ ਅਕਾਲ ਚਲਾਣਾ ਕਰ ਗਏ।
ਉਪਰੰਤ ਬਾਬਾ ਜੀ ਦਾ ਮਨ ਘਰੇ ਨਾ ਲੱਗਾ। ਭਾਈ ਰਾਮ ਸਿੰਘ ਜੀ ਹੁੰਦੇ ਸਨ ਉਸ ਟਾਈਮ, ਕੱਪੜੇ ਦਾ ਵਪਾਰ ਕਰਦੇ ਸਨ, ਉਹਨਾਂ ਨਾਲ ਵਪਾਰ ਲਈ ਚਲੇ ਗਏ ਔਰ ਜਦ ਮੁਰਾਲੇ ਪਹੁੰਚੇ, ਉਥੇ ਸਿੱਖ ਸੰਗਤਾਂ ਵੇਖ ਕਰਕੇ ਮਨ ਉੱਥੇ ਲੱਗ ਗਿਆ। ਸੰਤ ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲੇ, ਜੋ ਟਕਸਾਲ ਦੇ ਦਸਵੇਂ ਮੁਖੀ ਹੋਏ ਹਨ, ਜੋ ਟਕਸਾਲ ਅੱਜ ਮਹਿਤੇ ਚੱਲ ਰਹੀ ਹੈ, ਉਸ ਤੋਂ ਪਹਿਲੇ ਟਕਸਾਲ ਜੋ ਸੀ ਭਿੰਡਰਾਂ ਤੋਂ ਪਹਿਲੇ ਮੈਂ ਮੁਰਾਲੇ ਹੁੰਦੀ ਸੀ। ਉਸੇ ਮੁਰਾਲੇ ਵਾਲੀ ਟਕਸਾਲ ਦੇ ਮੁਖੀ ਸਨ ਦਸਵੇਂ ਮੁਖੀ ਸੰਤ ਬਾਬਾ ਬਿਸ਼ਨ ਸਿੰਘ ਜੀ। ਬਾਬਾ ਬਿਸ਼ਨ ਸਿੰਘ ਜੀ ਦੇ ਕੋਲ ਰਹਿ ਕਰਕੇ ਜੋ ਉਹਨਾਂ ਪੜ੍ਹਾਈ ਕੀਤੀ, ਸੇਵਾ ਕੀਤੀ, ਪੜ੍ਹਾਈ ਗੁਰੂ ਗ੍ਰੰਥ ਸਾਹਿਬ ਦੀ, ਸੰਥਿਆ, ਪਾਠ ਕਰਨਾ, ਕੀਰਤਨ ਕਰਨਾ, ਇਤਿਹਾਸ ਤੋਂ ਜਾਣੂ ਹੋਣਾ। ਬਾਬਾ ਜੀ ਉੱਥੇ ਐਸੀ ਲਿਵ ਲੱਗੀ ਕਿ ਟਕਸਾਲ ਦੇ ਵਿੱਚ ਰਹਿ ਕਰਕੇ ਉਹਨਾਂ ਸਾਰਾ ਜੀਵਨ ਉੱਥੇ ਲਾ ਦਿੱਤਾ। ਬਾਬਾ ਬਿਸ਼ਨ ਸਿੰਘ ਜੀ ਜਦ ਉੱਨੀ ਸੌ ਪੰਜ ਦੇ ਵਿੱਚ ਟਕਸਾਲ ਤੋਂ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਸੱਚਖੰਡ ਪਿਆਨਾ ਕਰਨਾ ਹੈ, ਆਪਣੇ ਹੁੰਦੇ ਹੋਏ ਹੀ ਸੰਤ ਬਾਬਾ ਪ੍ਰੇਮ ਸਿੰਘ ਜੀ ਨੂੰ ਉਹ ਗੱਦੀ ਦੇ ਦਿੱਤੀ। ਗਿਆਰ੍ਹਵੇਂ ਮੁਖੀ, ਗਿਆਰ੍ਹਵੇਂ ਜਥੇਦਾਰ ਕਹਿ ਲਓ, ਬਾਬਾ ਪ੍ਰੇਮ ਸਿੰਘ ਜੀ ਸਨ ਟਕਸਾਲ ਦੇ। ਹੁਣ ਕਈ ਵੀਰ ਸਾਤੋਂ ਪੁੱਛਦੇ ਸਨ ਕਿ ਟਕਸਾਲ ਨਾਲ ਉਹਨਾਂ ਦਾ ਕੀ ਸੰਬੰਧ ਹੈ। ਸਾਰੀ ਉਮਰ ਟਕਸਾਲ ਵਿੱਚ ਰਹੇ ਸਨ ਬਾਬਾ ਬਿਸ਼ਨ ਸਿੰਘ ਜੀ ਕੋਲ। ਗਿਆਰ੍ਹਵੇਂ ਮੁਖੀ ਸੰਤ ਸੁੰਦਰ ਸਿੰਘ ਜੀ ਨੂੰ ਵੀ ਕਿਹਾ ਜਾਂਦਾ ਹੈ ਭਿੰਡਰਾਂ ਵਾਲੇ, ਜਿਨ੍ਹਾਂ ਦਾ ਪਿੰਡ ਭਿੰਡਰੀ ਸੀ ਔਰ ਭਿੰਡਰਾਂ ਵਾਲੇ ਬਾਅਦ ਵਿੱਚ ਮਸ਼ਹੂਰ ਹੋਇਆ। ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਸੰਤ ਪ੍ਰੇਮ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਇਹ ਤਿੰਨੇ ਵਿਦਿਆਰਥੀ ਜੋ ਨਜ਼ਦੀਕ ਸਨ ਬਾਬਾ ਬਿਸ਼ਨ ਸਿੰਘ ਜੀ ਦੇ। ਔਰ ਪ੍ਰੇਮ ਭਾਵਨਾ ਦੇ ਕੇ ਸੰਤ ਬਾਬਾ ਪ੍ਰੇਮ ਸਿੰਘ ਜੀ ਨੂੰ ਉਹਨਾਂ ਨੇ ਗੱਦੀ ਨਸ਼ੀਨ ਬਣਾਇਆ। ਪਰ ਬਾਬਾ ਪ੍ਰੇਮ ਸਿੰਘ ਜੀ ਨੇ ਕਦੀ ਵੀ ਆਪਣੇ ਮੂੰਹ ਅੱਜ ਤੱਕ ਨਹੀਂ ਕਿਹਾ ਕਦੇ ਕਿ ਉਹ ਮੁਖੀ ਸਨ ਟਕਸਾਲ ਦੇ, ਜਦਕਿ ਗਿਆਰ੍ਹਵੇਂ ਮੁਖੀ ਸੰਤ ਬਾਬਾ ਪ੍ਰੇਮ ਸਿੰਘ ਜੀ ਨੂੰ ਬਣਾ ਕੇ ਬਾਬਾ ਬਿਸ਼ਨ ਸਿੰਘ ਜੀ ਦਸਵੇਂ ਮੁਖੀ ਜੋ ਆਪਣੇ ਹੱਥੀਂ ਬਣਾ ਕੇ ਗਏ ਸਨ, ਗੱਦੀ ਆਪਣੇ ਹੱਥੀਂ ਦੇ ਗਏ ਸਨ। ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਉਹ ਜਦ ਅਕਾਲ ਚਲਾਣਾ ਕਰਕੇ ਸੰਤ ਬਿਸ਼ਨ ਸਿੰਘ ਜੀ, ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਭਿੰਡਰਾਂ ਜਾ ਕੇ ਉਹਨਾਂ ਨੇ ਆਪਣਾ ਜਥਾ ਅੱਗੇ ਵਧਾਇਆ। ਬਾਬਾ ਪ੍ਰੇਮ ਸਿੰਘ ਜੀ ਨੇ ਬੜੀ ਸ਼ਲਾਘਾ ਕੀਤੀ ਸੰਤ ਸੁੰਦਰ ਸਿੰਘ ਜੀ ਦੀ ਕਿ ਚੰਗਾ ਕੀਤਾ ਤੁਸੀਂ ਉਸ ਪਾਸੇ ਚਲੋ ਪ੍ਰਚਾਰ ਕਰੋ, ਸਿੱਖੀ ਨਾਲ ਜੋੜੋ। ਅਸੀਂ ਇਸ ਪਾਸੇ ਪਾਕਿਸਤਾਨ ਵਾਲਾ ਜਿਹੜਾ ਹੁਣ ਪੰਜਾਬ ਹੈ, ਉਸ ਪਾਸੇ ਅਸੀਂ ਸਿੱਖੀ ਨਾਲ ਜੋੜਾਂਗੇ ਤੇ ਚੰਗੀ ਗੱਲ ਹੈ, ਇਸ ਵਿੱਚ ਮਾੜਾ ਕੁਝ ਨਹੀਂ। ਸੰਤ ਸੁੰਦਰ ਸਿੰਘ ਜੀ ਦੇ ਅੱਗੇ ਫਿਰ ਬਾਰ੍ਹਵੇਂ ਮੁਖੀ ਸੰਤ ਗੁਰਬਚਨ ਸਿੰਘ ਜੀ ਹੋਏ ਹਨ ਭਿੰਡਰਾਂ ਵਾਲੇ। ਉਹ ਸੰਤ ਕਰਤਾਰ ਸਿੰਘ ਜੀ ਅੱਗੇ ਤੇਰ੍ਹਵੇਂ ਮੁਖੀ ਹੋਏ ਹਨ। ਸੰਤ ਕਰਤਾਰ ਸਿੰਘ ਜੀ ਜਦੋਂ ਐਮਰਜੈਂਸੀ ਲੱਗੀ ਉੱਨੀ ਸੌ ਪਝੱਤਰ ਦੇ ਵਿੱਚ, ਸੰਤ ਕਰਤਾਰ ਸਿੰਘ ਜੀ ਬੇਗੋਵਾਲ ਦੇ ਲਾਗੇ ਐਮਰਜੈਂਸੀ ਦੇ ਟਾਈਮ ਲੰਘ ਰਹੇ ਸਨ। ਉਹਨਾਂ ਨੇ ਸੇਵਾਦਾਰਾਂ ਨੂੰ ਕਿਹਾ ਕਿ ਇੱਧਰ ਨੂੰ ਗੱਡੀ ਕਰ ਲਓ, ਲੰਗਰ ਇੱਥੋਂ ਛਕ ਕੇ ਜਾਣਾ ਹੈ। ਜਦ ਬੇਗੋਵਾਲ ਪਹੁੰਚੇ, ਸੰਤ ਕਰਤਾਰ ਸਿੰਘ ਜੀ ਇਹ ਸੇਵਾਦਾਰਾਂ ਨੇ ਪੁੱਛਿਆ ਕਿ ਇੱਥੇ ਕੀ ਹੈ? ਸੰਤ ਕਰਤਾਰ ਸਿੰਘ ਜੀ ਦੇ ਆਪਣੇ ਮੂੰਹ ਕਹਿਣੀ ਹੈ ਕਿ ਜਿੱਥੇ ਮੈਂ ਟਕਸਾਲ ਦਾ ਤੇਰ੍ਹਵਾਂ ਮੁਖੀ ਹਾਂ, ਇਹ ਸਾਡੇ ਗਿਆਰ੍ਹਵੇਂ ਜਥੇਦਾਰ ਹਨ ਟਕਸਾਲ ਦੇ। ਸੋ ਇਹ ਇਤਿਹਾਸ ਉਹ ਸਾਡੇ ਤੋਂ ਲੁਕੋਇਆ ਗਿਆ, ਲਾਂਭੇ ਰੱਖਿਆ ਗਿਆ। ਪਰ ਹੁਣ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਵੱਖ-ਵੱਖ, ਫਿਰ ਪਤਾ ਲੱਗਦਾ ਹੈ ਕਿ ਇਹ ਤਾਂ ਟਕਸਾਲ ਦੇ ਮੁਖੀਆਂ ਵਿੱਚੋਂ ਸਨ। ਸੰਤ ਕਰਤਾਰ ਸਿੰਘ ਜੀ ਤੇਰ੍ਹਵੇਂ ਮੁਖੀ ਖੁਦ ਮੰਨਦੇ ਸਨ ਕਿ ਗਿਆਰ੍ਹਵੇਂ ਜਥੇਦਾਰ ਹਨ ਸਾਡੇ। ਚੌਦ੍ਹਵੇਂ ਜਥੇਦਾਰ ਅੱਗੇ ਆਪ ਜੀ ਨੂੰ ਪਤਾ ਹੈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਹੋਏ ਹਨ, ਉਹ ਆਪ ਸਭ ਜਾਣਦੇ ਹੀ ਹੋ। ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਉੱਨੀ ਸੌ ਪੰਜ ਵਿੱਚ ਗੱਦੀ ਨਸ਼ੀਨ ਜਦ ਹੋਏ, ਗਿਆਰ੍ਹਵੇਂ ਜਥੇਦਾਰ ਬਣੇ, ਉਹਨਾਂ ਨੇ ਉੱਥੇ ਸੇਵਾ ਕੀਤੀ। ਸਾਡੀ ਬਰਾਦਰੀ ਜੋ ਨਸ਼ਿਆਂ ਵਿੱਚ ਪਈ ਸੀ ਜਾਂ ਮੜੀਆਂ ਮਸਾਣੀਆਂ ਨੂੰ ਪੂਜਦੇ ਸਨ, ਕੋਈ ਦੇਵੀ ਦੇਵਤਿਆਂ ਨੂੰ ਪੂਜਦੇ ਸਨ, ਇਸ ਬਰਾਦਰੀ ਨੂੰ ਉਹਨਾਂ ਨੇ ਇਸ ਕੋਹੜ ਵਿੱਚੋਂ ਕੱਢ ਕੇ ਗੁਰੂ ਵਾਲੇ ਬਣਾਇਆ। ਅੰਮ੍ਰਿਤ ਛਕਾਇਆ। ਥਾਂ ਥਾਂ ਜੋ ਪਾਕਿਸਤਾਨ ਦੇ ਵਿੱਚ ਇਸ ਟਾਈਮ ਜ਼ਿਲ੍ਹੇ ਹਨ, ਸਰਗੋਧਾ, ਸਿਆਲਕੋਟ, ਲਾਇਲਪੁਰ, ਗੁਜਰਾਤ ਜ਼ਿਲ੍ਹਾ, ਉਹਨਾਂ ਜ਼ਿਲ੍ਹਿਆਂ ਵਿੱਚ ਜਾ ਕੇ ਜਿੰਨੀ ਵੀ ਸੰਗਤ ਸੀ, ਇਹ ਨਹੀਂ ਇਕੱਲੀ ਇੱਕ ਬਰਾਦਰੀ ਨੂੰ, ਜਿੰਨੀ ਵੀ ਸਿੱਖ ਬਰਾਦਰੀ ਸੀ ਸਾਰੀ ਸਿੱਖਾਂ ਨੂੰ ਜਾ ਕੇ ਉੱਥੇ ਪ੍ਰਚਾਰ ਕੀਤਾ ਔਰ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਇਆ। ਉਹ ਸੰਤਾਂ ਜੀ ਨੇ ਸਕੂਲ ਖੋਲ੍ਹੇ। ਉਹ ਸੰਤਾਂ ਜੀ ਨੇ ਇੱਕ ਵੀ ਸਕੂਲ ਕੋਈ ਆਪਣੇ ਨਾਮ ਤੇ ਨਹੀਂ ਖੋਲ੍ਹਿਆ, ਕਿਉਂਕਿ ਉਹ ਵੀ ਟਕਸਾਲ ਦੇ ਮੁਖੀ ਸਨ, ਉਹਨਾਂ ਨੂੰ ਪਤਾ ਸੀ। ਧੰਨ ਧੰਨ ਸਾਹਿਬ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਮ ਸਕੂਲ ਖੋਲ੍ਹੇ ਗਏ। Shri Guru Gobind Singh Khalsa college, Shri Guru Gobind Singh Khalsa school, Shri Guru Gobind Singh high school, Guru Gobind Singh ਪਾਤਸ਼ਾਹ ਦੇ ਉਹਨਾਂ ਆਪਣੇ ਹੁੰਦਿਆਂ ਸਾਰੇ ਸਕੂਲ ਖੋਲ੍ਹੇ। ਉਹਨਾਂ ਨੂੰ ਪਤਾ ਸੀ ਕਿ ਕੁੜੀਆਂ ਨੂੰ ਪੜ੍ਹਾਇਆ ਨਹੀਂ ਜਾਂਦਾ, ਬੱਚੀਆਂ ਨੂੰ ਪੜ੍ਹਾਇਆ ਨਹੀਂ ਜਾਂਦਾ, ਜੇ ਬੱਚੀਆਂ ਪੜ੍ਹਨਗੀਆਂ ਨਹੀਂ, ਅਨਪੜ੍ਹ ਰਹਿ ਜਾਣਗੀਆਂ ਤੇ ਬੱਚਿਆਂ ਨੂੰ ਕਿਵੇਂ ਸਿੱਖਿਆ ਦੇਣਗੀਆਂ ਅੱਗੇ। ਸਭ ਤੋਂ ਪਹਿਲਾ ਸਕੂਲ ਜੋ ਨਾਰਥ ਇੰਡੀਆ ਦੇ ਵਿੱਚ ਗਰਲ ਸਕੂਲ ਉੱਨੀ ਸੌ ਛੇ ਦੇ ਵਿੱਚ ਸੰਤ ਅਤਰ ਸਿੰਘ ਮਸਤੂ ਵਾਲੇ ਵਾਲਿਆਂ ਨੇ ਖੋਲ੍ਹਿਆ ਸੀ। ਉਹ ਦੂਸਰਾ ਸਕੂਲ ਨਾਰਥ ਇੰਡੀਆ ਦੇ ਵਿੱਚ ਗਰਲ ਸਕੂਲ ਜਿਹੜਾ ਬਾਬਾ ਪ੍ਰੇਮ ਸਿੰਘ ਜੀ ਨੇ ਉੱਨੀ ਸੌ ਗਿਆਰਾਂ ਦੇ ਵਿੱਚ ਖੋਲ੍ਹਿਆ। ਉਹ ਇਸ ਤਰ੍ਹਾਂ ਹੀ ਇਹ ਸੰਸਥਾ ਅੱਗੇ ਚਲਾਈ ਗਈ। ਬਾਬਾ ਜੀ ਨੇ ਸਾਰਿਆਂ ਨੂੰ ਸਿੱਖੀ ਨਾਲ ਜੋੜਿਆ। ਉਹਨਾਂ ਸਕੂਲਾਂ ਵਿੱਚ ਇਹ ਨਹੀਂ ਸੀ ਕੋਈ ਇੱਕ ਬਰਾਦਰੀ ਪੜ੍ਹਦੀ ਸੀ ਜਾਂ ਇਕੱਲੇ ਸਿੱਖ ਬੱਚੇ ਸਨ, ਮੁਸਲਮਾਨ ਬੱਚੇ, ਹਿੰਦੂ ਬੱਚੇ, ਸਿੱਖ ਬੱਚੇ ਸਾਰੇ ਹੀ ਪੜ੍ਹਦੇ ਸਨ। ਉਹ ਸਾਰਿਆਂ ਨੂੰ ਸਿੱਖੀ ਨਾਲ ਜੋੜਿਆ। ਬਾਬਾ ਜੀ ਨੇ ਪੱਚੀ ਸਾਲ ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ, ਜਦੋਂ ਤੋਂ ਸ਼੍ਰੋਮਣੀ ਕਮੇਟੀ ਬਣੀ ਉੱਨੀ ਸੌ ਪੱਚੀ ਤੋਂ ਲੈ ਕੇ ਉੱਨੀ ਸੌ ਪੰਜਾਹ ਤੱਕ ਲਗਾਤਾਰ ਆਪ ਜੀ ਛੇ ਵਾਰ ਮੈਂਬਰ ਰਹੇ। ਅੰਤਰਿਮ ਕਮੇਟੀ ਵਿੱਚ ਵੀ ਆਪ ਮੈਂਬਰ ਰਹੇ, ਖਾਲਸਾ ਚੀਫ ਦੀਵਾਨ ਦੇ ਆਪ ਮੈਂਬਰ ਰਹੇ।
ਉੱਨੀ ਸੌ ਸਤਾਈ ਦੇ ਵਿੱਚ ਜੋ ਪਹਿਲੇ ਮਹੰਤਾਂ ਦੇ ਕਬਜ਼ੇ ਵਿੱਚ ਸਨ ਸਾਰੇ ਗੁਰੂ ਘਰ ਸ਼੍ਰੋਮਣੀ ਕਮੇਟੀ ਤੋਂ ਪਹਿਲਾਂ, ਉੱਥੇ ਇੱਕ ਰੀਤ ਚੱਲਦੀ ਸੀ ਕਿ ਜੋ ਆਦਿ ਧਰਮੀ ਸਿੱਖ ਹਨ, ਸਿੱਖ ਵਿੱਚ ਦੇਖੋ ਸਿੱਖਾਂ ਵਿੱਚ ਕੋਈ ਜਾਤ ਪਾਤ ਨਹੀਂ ਹੈ, ਉਹ ਨਾ ਹੀ ਅਸੀਂ ਜਾਤ ਪਾਤ ਨੂੰ ਮੰਨਦੇ ਹਾਂ, ਪਰ ਉੱਥੇ ਜੋ ਸਿੱਖਾਂ ਦੇ ਵਿੱਚ ਰਹਿ ਕੇ ਇੱਕ ਉਹਨਾਂ ਲਾਈਨ ਬਣਾਈ ਸੀ ਕਿ ਬਈ ਜਿਹੜੇ ਘੱਟ ਗਿਣਤੀ ਜਿਹੜੇ ਐਸਸੀ ਆਪਾਂ ਭਾਈਚਾਰਾ ਕਹਿੰਦੇ ਹਾਂ, ਉਹਨਾਂ ਸਿੱਖਾਂ ਦੀ ਇੱਕ ਲਾਈਨ ਬਣਾਈ ਹੁੰਦੀ, ਟਾਈਮਿੰਗ ਰੱਖੀ ਹੁੰਦੀ ਸੀ ਕਿ ਇਹ ਇਸ ਟਾਈਮ ਪ੍ਰਸ਼ਾਦ ਦੇਗ ਕਰਵਾ ਸਕਦੇ ਹਨ। ਉੱਨੀ ਸੌ ਸਤਾਈ ਦੇ ਵਿੱਚ ਬਾਬਾ ਜੀ ਨੇ ਜਾਤ ਪੋ-, ਜਾਤ ਤੋੜੂ ਜਿਹੜਾ ਮਤਾ ਲੈ ਕੇ ਆਂਦਾ, ਉਸ ਨੂੰ ਤੋੜ ਕੇ ਸਾਰੇ ਹੀ ਉਹਨਾਂ ਕਿਹਾ ਅਸੀਂ ਸਿੱਖ ਹਾਂ, ਇਹ, ਇਸ ਵਿੱਚ ਜਾਤ ਪਾਤ ਵਾਲੀ ਕੋਈ ਗੱਲ ਨਹੀਂ ਕਿ ਕੋਈ ਕਿਸੇ ਦੀ ਲਾਈਨ ਇੰਨੇ ਵਜੇ ਹੈ ਜਾਂ ਇੰਨੇ ਵਜੇ ਹੈ। ਉਸ ਨੂੰ ਪਹਿਲੇ ਉਹਨਾਂ ਬਹਾਲ ਕਰਾਇਆ। ਉਹ ਬਾਬਾ ਹਰਦੇਵ ਸਿੰਘ ਲੂਲੋਵਾਲ ਵਾਲੇ ਕਿਹਾ ਕਰਦੇ ਸਨ, ਕਹਿੰਦੇ ਉੱਨੀ ਸੌ ਉਨੱਤੀ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਚੌਰ ਸਾਹਿਬ ਦੀ ਸੇਵਾ ਜੋ ਮਹੰਤਾਂ ਨੇ ਪਹਿਲੇ ਬੰਦ ਕਰ ਦਿੱਤੀ ਹੋਈ ਸੀ, ਬਾਬਾ ਅਮੀਰ ਸਿੰਘ ਹੋਣਾਂ ਨੇ ਕਹਿ ਕੇ ਉਹ ਬਾਬਾ ਸੰਤ ਬਾਬਾ ਪ੍ਰੇਮ ਸਿੰਘ ਜੀ ਨੂੰ ਉੱਥੇ ਸ਼ੁਰੂ ਕਰਵਾਈ। ਉਹ ਸੇਵਾ ਵੀ ਉਸ ਟਾਈਮ ਫਿਰ ਬਾਬਾ ਜੀ ਨੇ ਸ਼ੁਰੂ ਕਰਵਾਈ। ਉਸ ਤੋਂ ਬਾਅਦ ਜਦੋਂ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋਇਆ, ਸੰਤਾਲੀ ਤੋਂ ਪਹਿਲਾਂ ਆਪ ਜੀ ਨੂੰ ਦੱਸਦਾ ਜਾਵਾਂ, ਬਾਬਾ ਜੀ ਦੋ ਵਾਰੀ ਐਮ ਐਲ ਏ ਰਹੇ ਹਨ। ਬਾਬਾ ਜੀ ਇਹ ਨਹੀਂ ਇਕੱਲੇ ਧਾਰਮਿਕ ਨਾਲ ਰਾਜਨੀਤਿਕ ਵੀ ਸਨ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੀਂ ਪਾਤਸ਼ਾਹੀ ਦਾ ਅਕਾਲ ਤਖਤ ਸਾਹਿਬ ਤੋਂ ਸਾਨੂੰ ਇਹੀ ਹੁਕਮ ਹੈ ਮੀਰੀ ਤੇ ਪੀਰੀ ਦਾ। ਮੀਰੀ ਤੇ ਪੀਰੀ ਦੇ ਸੰਕਲਪ ਨੂੰ ਨਾਲ ਲੈ ਕੇ ਚੱਲੇ ਬਾਬਾ ਜੀ। ਉੱਨੀ ਸੌ ਸੈਂਤੀ ਵਿੱਚ ਔਰ ਉੱਨੀ ਸੌ ਪੰਤਾਲੀ ਦੋ ਵਾਰੀ ਐਮ ਐਲ ਏ ਬਣੇ। ਉੱਨੀ ਸੌ ਸੈਂਤੀ ਦੇ ਵਿੱਚ ਅਕਾਲੀ ਦਲ ਦੇ ਦਸ ਐਮ ਐਲ ਏ ਜਿੱਤੇ ਸਨ, ਜਿਨ੍ਹਾਂ ਵਿੱਚ ਇੱਕ ਬਾਬਾ ਜੀ ਸਨ। ਉੱਨੀ ਸੌ ਪੰਤਾਲੀ ਦੇ ਵਿੱਚ ਫਿਰ ਐਮ ਐਲ ਏ ਬਣੇ। ਸਿਰਫ ਦੋ ਵਾਰੀ ਅਕਾਲੀ ਦਲ ਹੋ ਗਿਆ ਲੜਿਆ ਇਲੈਕਸ਼ਨ, ਜਦੋਂ ਗੋਰਿਆਂ ਦੀ ਸਰਕਾਰ ਸੀ। ਸੰਤਾਲੀ ਤੋਂ ਬਾਅਦ ਬਾਬਾ ਜੀ ਜਦੋਂ ਬੇਗੋਵਾਲ ਆ ਗਏ, ਬੇਗੋਵਾਲ ਆ ਕੇ ਉਹਨਾਂ ਨੇ ਡੇਰਾ ਸਥਾਪਿਤ ਕੀਤਾ ਉੱਥੇ। ਉੱਨੀ ਸੌ ਉਣੰਜਾ ਦੇ ਵਿੱਚ ਬਾਬਾ ਜੀ ਨੇ ਅਠਾਰਾਂ ਤੇ ਉੱਨੀ ਜੂਨ ਦਾ ਉੱਥੇ ਪ੍ਰੋਗਰਾਮ ਰੱਖਿਆ ਸਾਲਾਨਾ। ਉੱਥੇ ਸਾਰੀਆਂ ਹੀ ਹਸਤੀਆਂ ਵੱਡੀਆਂ ਪਹੁੰਚੀਆਂ। ਜਥੇਦਾਰ ਊਧਮ ਸਿੰਘ ਨਾਗੋਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਾਅਦ ਵਿੱਚ ਜੋ ਬਣੇ, ਗਿਆਨ ਸਿੰਘ ਰਾੜੇਵਾਲ ਮੁੱਖ ਮੰਤਰੀ ਬਾਅਦ ਚ ਬਣੇ, ਉਹ ਵੀ ਉੱਥੇ ਪਹੁੰਚੇ। ਪ੍ਰਤਾਪ ਸਿੰਘ ਕੈਰੋਂ ਜੋ ਬਾਅਦ ਵਿੱਚ ਮੁੱਖ ਮੰਤਰੀ ਰਹੇ, ਉਹ ਵੀ ਪਹੁੰਚੇ। ਮਹਾਰਾਜਾ ਪਟਿਆਲਾ ਯਾਦਵਿੰਦਰ ਸਿੰਘ ਉਹ ਵੀ ਉੱਥੇ ਪਹੁੰਚਿਆ। ਉਹ ਮਹਾਰਾਜਾ ਪਟਿਆਲੇ ਨੇ ਖੁਦ ਇਹ ਗੱਲ ਪ੍ਰਿੰਸੀਪਲ ਤੇਜਾ ਸਿੰਘ ਨੂੰ ਕਹੀ ਕਿ ਪ੍ਰਿੰਸੀਪਲ ਜੀ, ਅੱਜ ਲੱਗਦਾ ਹੈ ਕਿ ਸਿੱਖੀ ਦਾ ਬੂਟਾ ਵਧੇ ਫੁੱਲੇਗਾ। ਦਾ ਟ੍ਰਿਬਿਊਨ ਦੀ ਅਖਬਾਰ ਵਿੱਚ ਉਸ ਟਾਈਮ ਦੇ ਜੋ ਗਿਣਤੀ ਸਿੱਖਾਂ ਦੀ ਲਿਖੀ ਗਈ, ਅੱਸੀ ਹਜ਼ਾਰ ਦਾ ਇਕੱਠ ਲਿਖਿਆ ਗਿਆ। ਸੰਤਾਲੀ ਤੋਂ ਬਾਅਦ ਪਹਿਲਾ ਇਕੱਠ ਸੀ ਇਹ ਕਿ ਜਿਹੜਾ ਅੱਸੀ ਹਜ਼ਾਰ ਦੀ ਗਿਣਤੀ ਸੀ ਸਿੱਖਾਂ ਦੀ। ਬਾਬਾ ਜੀ ਨੇ ਉੱਥੇ ਉਸ ਤੋਂ ਬਾਅਦ ਅੰਮ੍ਰਿਤ ਸੰਚਾਰ ਕਰਦੇ ਰਹੇ। ਉੱਨੀ ਸੌ ਪੰਜਾਹ ਦੇ ਵਿੱਚ ਆਪ ਸਰੀਰਕ ਚੋਲਾ ਛੱਡ ਕੇ ਸੱਚਖੰਡ ਪਿਆਨਾ ਕਰ ਗਏ ਦੋ ਜੂਨ ਉੱਨੀ ਸੌ ਪੰਜਾਹ ਨੂੰ। ਉਹਨਾਂ ਦੀ ਅੱਜ ਅਸੀਂ ਯਾਦ ਵਿੱਚ ਜੁੜ ਬੈਠੇ ਹਾਂ। ਆਪ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਜਿਹੜੀਆਂ ਵੀ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਪ ਆਏ ਹੋ, ਆਪ ਜੀ ਦਾ ਬਹੁਤ ਧੰਨਵਾਦ।
ਸਿੱਖ ਸੰਤ ਬਾਬਾ ਪ੍ਰੇਮ ਸਿੰਘ ਜੀ ਸਿੱਖ ਕਲਚਰ ਸੁਸਾਇਟੀ, ਉਹ ਵੀਰਾਂ ਦੇ ਉਪਰਾਲੇ ਨਾਲ ਇਹ ਜੋ ਪ੍ਰੋਗਰਾਮ ਮੈਨੇਜ ਕੀਤਾ ਗਿਆ ਹੈ, ਕਿਉਂਕਿ ਪ੍ਰੋਗਰਾਮ ਜੋ ਆਪਾਂ ਇੱਕ ਦਿਨ ਦਾ ਜਾਂ ਦੋ ਦਿਨ ਦਾ ਵੇਖਦੇ ਹਾਂ, ਉਸ ਦੇ ਪਿੱਛੇ ਬੜੀ ਵੱਡੀ ਘਾਲਣਾ ਹੁੰਦੀ ਹੈ। ਉਸ ਦੇ ਵਿੱਚ ਕੋਈ ਨਾ ਕੋਈ ਮੈਨੇਜ ਕਰਨ ਵਾਲੇ ਹੁੰਦੇ ਹਨ, ਜਿਨ੍ਹਾਂ ਨੇ ਇੱਥੇ ਤੱਕ ਪ੍ਰੋਗਰਾਮ ਨੂੰ ਪਹੁੰਚਾਇਆ ਹੁੰਦਾ ਹੈ। ਉਹਨਾਂ ਦਾ ਵੀ ਸੇਵਾ ਜ਼ਰੂਰੀ ਹੈ, ਉਹਨਾਂ ਦੇ ਨਾਂ ਲੈਣੇ ਵੀ ਜ਼ਰੂਰੀ ਹਨ। ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ, ਸਾਡੇ ਮੁੱਖ ਸੇਵਾਦਾਰ ਵਿਕਰਮਜੀਤ ਸਿੰਘ ਬੇਗਵਾਲ, ਲਖਵਿੰਦਰ ਸਿੰਘ ਜੀ ਮੁਲਤਾਨੀ, ਲਖਵੰਤ ਸਿੰਘ ਖਾਸੀਆ ਭਾਜੀ, ਉਹ ਜੋ ਮੈਨੇਜ ਕਰ ਰਹੇ ਹਨ ਸਾਰੇ ਪ੍ਰੋਗਰਾਮ ਨੂੰ, ਚੇਅਰਮੈਨ ਸਰਦਾਰ ਰਣਜੀਤ ਸਿੰਘ ਜੀ, ਸਾਡਾ ਰੋਕੀ ਵੀਰ ਲਖਵਿੰਦਰ ਸਿੰਘ ਕੋਕੋਮੋ, ਜੋਨੀ ਸੱਲਾ, ਡਾਲਾ ਬ੍ਰਦਰ, ਖਾਸ ਕਰਕੇ ਸੁਖਵਿੰਦਰ ਸਿੰਘ ਭਾਜੀ ਸੁੱਖਾ ਜਲਾਲਪੁਰ ਫੈਮਿਲੀ, ਉਹਨਾਂ ਦਾ ਵੀ ਧੰਨਵਾਦ। ਔਰ ਜਲੇਬੀਆਂ ਦਾ ਲੰਗਰ ਜੋ ਲੈ ਕੇ ਪਹੁੰਚੇ ਹਨ ਬਲਜੀਤ ਗਿੱਲ, ਹੈਪੀ ਹੀਰ ਭਾਜੀ ਬਲਮਿੰਗਟਨ ਤੋਂ ਟੇਸਟ ਆਫ ਇੰਡੀਆ ਵਾਲੇ, ਉਹਨਾਂ ਦਾ ਵੀ ਧੰਨਵਾਦ। ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੁਹੱਤਰ ਗੁਰਦੁਆਰਾ ਸਰਦਾਰ ਗੁਰਪ੍ਰੀਤ ਸਿੰਘ ਜੀ ਸੱਲਾ, ਉਹ ਇੱਥੇ ਦੇ ਮੁੱਖ ਸੇਵਾਦਾਰ ਹਨ, ਉਹਨਾਂ ਦਾ ਵੀ ਬਹੁਤ ਧੰਨਵਾਦ। ਸੈਕਟਰੀ ਜਥੇਦਾਰ ਆਪਣਾ ਜਗਜੀਤ ਸਿੰਘ ਜੀ, ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ। ਜਿੰਨੀ ਵੀ ਕਮੇਟੀ ਹੈ, ਨਾਮ ਲਏ ਤੋਂ ਬਿਨਾਂ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜਿੰਨਿਆਂ ਵੀ ਸੇਵਾਦਾਰਾਂ ਨੇ ਤੇ ਸੇਵਾਵਾਂ ਨਿਭਾਈਆਂ ਹਨ। ਸਾਡੀਆਂ ਬੀਬੀਆਂ ਭੈਣਾਂ ਨੇ ਸੇਵਾ ਕੀਤੀ ਹੈ, ਅੰਦਰ ਤਿੰਨ ਦਿਨ ਤੋਂ ਲੱਗੀਆਂ ਹਨ, ਉਹਨਾਂ ਸਾਰੀਆਂ ਬੀਬੀਆਂ ਦਾ ਧੰਨਵਾਦ, ਕਿਉਂਕਿ ਤਿੰਨ ਦਿਨ ਤੋਂ ਉਹ ਅੰਦਰ ਲੰਗਰ ਪਕਾ ਰਹੀਆਂ ਹਨ, ਉਹਨਾਂ ਦਾ ਵੀ ਧੰਨਵਾਦ ਕਰਨਾ ਬਣਦਾ ਹੈ। ਮੈਂ ਸਾਰੇ ਆਏ ਹੋਏ ਸੱਜਣਾਂ ਦਾ ਧੰਨਵਾਦ ਕਰਨਾ ਚਾਹੁੰਦਾ। ਮੈਂ ਇੱਕ ਮਿੰਟ ਦੇ ਵਿੱਚ ਆਪਣੀ ਗੱਲ ਮੁਕਾ ਦੇਣੀ ਹੈ। ਉਸ ਤੋਂ ਬਾਅਦ ਪ੍ਰਿੰਸੀਪਲ ਪ੍ਰੀਤ ਮਹਿੰਦਰਪਾਲ ਸਿੰਘ ਜੀ ਬੱਬਰ ਅਕਾਲੀ ਮੈਮੋਰੀਅਲ ਖਾਲਸਾ ਕਾਲਜ ਗੜ੍ਹਸ਼ੰਕਰ ਤੋਂ ਆਏ ਹਨ, ਉਹਨਾਂ ਨੇ ਸੱਤ ਅੱਠ ਮਿੰਟ ਲਈ ਆਪ ਜੀ ਦੇ ਰੂਬਰੂ ਹੋਣਾ ਹੈ। ਉਸ ਤੋਂ ਬਾਅਦ ਸਾਡਾ ਜਥਾ ਇੱਥੇ ਪਹੁੰਚਿਆ ਹੈ, ਢਾਡੀ ਜਥਾ, ਜੋ ਕਿ ਸਰਦਾਰ ਬਲਕਾਰ ਸਿੰਘ ਚੋਹਲਾ ਸਾਹਿਬ ਵਾਲੇ ਢਾਡੀ ਜਥਾ, ਅਵਤਾਰ ਸਿੰਘ ਹੀਰਾ ਜੀ ਸਰੰਗੀ ਮਾਸਟਰ, ਸਰਦਾਰ ਬਲਵਿੰਦਰ ਸਿੰਘ ਜੀ ਪਮਾਰ, ਉਹ ਆਪਣਾ ਜਥਾ ਲੈ ਕੇ ਪਹੁੰਚੇ ਹਨ। ਇਹ ਚੋਹਲਾ ਸਾਹਿਬ ਵਾਲਾ ਜਥਾ ਭਾਈ ਬਲਕਾਰ ਸਿੰਘ ਜੀ, ਸਰਦਾਰ ਨਿਰਮਲ ਸਿੰਘ ਸ਼ਹੀਦ ਹੋਏ ਹਨ ਚੋਹਲਾ ਸਾਹਿਬ ਵਾਲੇ ਉੱਨੀ ਸੌ ਇਕਾਨਵੇਂ ਦੇ ਵਿੱਚ। ਸਰਕਾਰ ਨੇ ਉਦੋਂ ਜੋ ਦੌਰ ਚੱਲਿਆ ਸੀ, ਉਹ ਸਿੱਖਾਂ ਬਾਰੇ ਉਦੋਂ ਢਾਡੀ ਵਾਰਾਂ ਲਿਖਦੇ ਸਨ, ਯੋਧਿਆਂ ਤੇ ਸ਼ਹੀਦਾਂ ਤੇ ਲਿਖਦੇ ਸਨ, ਸਰਕਾਰ ਨੇ ਚੱਕ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ ਉਦੋਂ। ਉਹਨਾਂ ਦੇ ਸੁਪੁੱਤਰ ਹਨ ਢਾਡੀ ਜਥਾ ਬਲਕਾਰ ਸਿੰਘ ਚੋਹਲਾ ਸਾਹਿਬ। ਮੈਂ ਹੁਣ ਬੇਨਤੀ ਕਰਾਂਗਾ ਬਾਬਾ ਸੌਣ ਜੀ ਤੋਂ, ਮੈਂ ਇੱਕ ਮਿੰਟ ਵਿੱਚ ਆਪ ਨੂੰ ਸੁਣਾ ਦੇਣਾ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਹੋਏ ਨੇ, ਜੋ ਰਾਜੇ ਧੱਜ ਦੇ ਖਾਨਦਾਨ ਵਿੱਚੋਂ ਅੱਠਵੀਂ ਪੀੜ੍ਹੀ ਬਾਬਾ ਸੌਣ ਜੀ ਦੀ ਹੋਈ ਹੈ, ਜੋ ਗੁਰੂ ਨਾਨਕ ਪਾਤਸ਼ਾਹ ਦੀ ਸੇਵਾ ਕਰਿਆ ਕਰਦੇ ਸਨ।
ਉੱਥੇ ਚਾਰ ਝੰਡੇ ਝੂਲਦੇ ਸਨ। ਲਾਹੌਰ ਦੇ ਬਾਹਰ ਜਦੋਂ ਭਾਈ ਮਰਦਾਨਾ ਜੀ ਔਰ ਗੁਰੂ ਨਾਨਕ ਪਾਤਸ਼ਾਹ ਪਹੁੰਚੇ, ਭਾਈ ਮਰਦਾਨਾ ਜੀ ਨੇ ਪੁੱਛਿਆ, ਚਾਰ ਝੰਡੇ ਕਿਹਦੇ ਝੂਲ ਰਹੇ ਹਨ? ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਜਾਂ ਬੁਲਾ ਕੇ ਲੈ ਕੇ ਆਨੰਦ ਨੂੰ, ਇਹ ਬਾਬੇ ਸੌਣ ਦੇ ਹਨ। ਬਾਬਾ ਸੌਣ ਜੀ ਝੰਡੇ ਉਸ ਟਾਈਮ ਮੁਗਲਾਂ ਟਾਈਮ ਉਹਦੇ ਝੂਲਦੇ ਸਨ। ਆਪਾਂ ਕਹਿੰਦੇ ਹਾਂ, ਤੇਰੇ ਕਿਹੜੇ ਝੰਡੇ ਝੂਲਦੇ ਨੇ? ਮੁਗਲਾਂ ਦੇ ਟਾਈਮ ਝੰਡੇ ਉਸਦੇ ਝੂਲਦੇ ਸਨ ਜੇ ਇੱਕ ਲੱਖ ਸੋਨੇ ਦੀਆਂ ਮੋਹਰਾਂ ਹੋਣ ਤੇ ਇੱਕ ਝੰਡਾ ਉਹ ਲਗਾ ਸਕਦਾ ਸੀ। ਚਾਰ ਝੰਡੇ ਝੂਲਦੇ ਸਨ। ਬਾਬਾ ਸੋਹਣ ਜੀ ਨੇ ਗੁਰੂ ਨਾਨਕ ਪਾਤਸ਼ਾਹ ਦੀ ਸੇਵਾ ਕੀਤੀ ਔਰ ਉਹਨਾਂ ਦੇ ਸਮੁੰਦਰੀ ਬੇੜੇ ਚੱਲਦੇ ਸਨ ਤੇ ਰਾਜੇ ਖਾਨਦਾਨ ਵਿੱਚੋਂ ਸਨ। ਹੁਣ ਬਾਬੇ ਸੋਹਣ ਜੀ ਦੀ ਪੰਜਵੀਂ ਪੀੜ੍ਹੀ ਹੈ ਬਾਬਾ ਮੱਖਣ ਸ਼ਾਹ ਲੁਬਾਣਾ। ਬਾਬੇ ਸੋਹਣ ਜੀ ਦਾ ਪੁੱਤਰ ਬਾਬਾ ਅਰਥਾ ਜੀ, ਅੱਗੇ ਉਹਨਾਂ ਦੇ ਪੁੱਤਰ ਬਾਬਾ ਬੀਨਾ ਜੀ, ਅੱਗੇ ਬਾਬਾ ਦਾਸਾ ਜੀ ਤੇ ਬਾਬਾ ਦਾਸਾ ਜੀ ਦੇ ਪੁੱਤਰ ਬਾਬਾ ਮੱਖਣ ਸ਼ਾਹ ਲੁਬਾਣਾ ਜੀ। ਬਾਬਾ ਮੱਖਣ ਸ਼ਾਹ ਲੁਬਾਣੇ ਦੀ ਜੋ ਘਾਲ ਹੈ, ਆਪ ਸਾਰੇ ਜਾਣਦੇ ਹੋ, ਇਤਿਹਾਸ ਤੋਂ ਵਾਕਿਫ ਹੋ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਸੇਵਾ ਕੀਤੀ ਜੋ ਉਹਨਾਂ ਦੇ ਤਿੰਨ ਪੁੱਤਰ ਹੋਏ ਨੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ, ਸਰਦਾਰ ਜਵੰਦ ਸਿੰਘ, ਸਰਦਾਰ ਖੁਸ਼ਹਾਲ ਸਿੰਘ, ਸਰਦਾਰ ਲਾਲ ਸਿੰਘ। ਸਰਦਾਰ ਜਵੰਦ ਸਿੰਘ ਜੋ ਸਨ ਸ਼ਹੀਦ, ਚਾਲੀ ਮੁਕਤੇ ਜੋ ਚਮਕੌਰ ਸਾਹਿਬ ਵਿੱਚ ਸ਼ਹੀਦ ਹੋਏ ਸਨ, ਉਹਨਾਂ ਵਿੱਚ ਇੱਕ ਸਨ ਚਾਲੀਆਂ ਵਿੱਚ। ਸਰਦਾਰ ਖੁਸ਼ਹਾਲ ਸਿੰਘ ਸ਼ਹੀਦ ਜਦੋਂ ਗੁਰੂ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਕਿਲ੍ਹੇ ਲੋਹਗੜ੍ਹ ਦੇ ਕੋਲ ਉਹਨਾਂ ਦੀ ਸ਼ਹੀਦੀ ਹੋਈ, ਦੂਜੇ ਪੁੱਤਰ ਸਨ। ਤੀਜੇ ਪੁੱਤਰ ਲਾਲ ਸਿੰਘ ਜੀ ਅੱਗੇ ਜੋ ਬਿਜ਼ਨਸ ਕੀਤਾ, ਵਪਾਰ ਨੂੰ ਤੋਰਿਆ ਉਹਨਾਂ ਅੱਗੇ, ਆਪਣੇ ਜੋ ਪਿਤਾ ਪ੍ਰਤੀ ਜੋ ਵੀ ਵਪਾਰ ਸੀ। ਆਪ ਨੂੰ ਇਹੀ ਗੱਲਾਂ ਨਾਲ ਜੋੜਨਾ ਸੀ। ਕਹਿੰਦੇ ਹਨ, ਭਗਤੀ ਜਾਣੇ ਤਾਂ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਝ ਰਹੇ ਕਾਹੇ ਗਵਾਵੇ ਨੂਰ। ਤੁਲਸੀਦਾਸ ਜੀ ਦਾ ਫਰਮਾਨ ਹੈ ਕਿ ਭਗਤ ਜੇ ਕੋਈ ਜਨਮੇ ਤਾਂ ਜਾਂ ਭਗਤ ਹੋਵੇ ਜਾਂ ਦਾਤਾ ਹੋਵੇ ਜਾਂ ਸੂਰਮਾ ਹੋਵੇ, ਉਹ ਤਿੰਨੇ ਜੋ ਸੰਤ ਬਾਬਾ ਪ੍ਰੇਮ ਸਿੰਘ ਜੀ ਦੇ ਗੁਣ ਮੌਜੂਦ ਸਨ। ਇਹਨਾਂ ਹੀ ਗੱਲਾਂ ਦੇ ਨਾਲ ਮੈਂ ਸਮਾਪਤੀ ਚਾਹਾਂਗਾ। ਇਤਿਹਾਸ ਆਪ ਜੀ ਨੂੰ ਦੱਸ ਦਿੱਤਾ ਹੈ। ਮੈਂ ਸਰਦਾਰ ਗੁਰਪ੍ਰੀਤ ਸਿੰਘ ਜੀ ਨੂੰ ਦੋ ਕੁ ਮਿੰਟ ਲਈ ਚਾਹਾਂਗਾ ਕਿ ਆਪ ਜੀ ਇੱਥੇ ਆ ਕੇ ਦੋ ਮਿੰਟ ਲਈ ਸੰਗਤਾਂ ਦਾ ਧੰਨਵਾਦ ਕਰ ਦੇਣ। ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਗੁਰਪ੍ਰੀਤ ਸਿੰਘ ਸੱਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਪਲਵਿੰਦਰ, ਪਿੰਡ ਤਲਵੰਡੀ ਸੱਲਾ ਤੋਂ, ਜਿਨ੍ਹਾਂ ਨੇ ਬਹੁਤ ਹੀ ਵਿਸਤਾਰ ਨਾਲ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਰੇ ਵਾਲੇ, ਉਹਨਾਂ ਦੀ ਹਿਸਟਰੀ ਆਪ ਨੂੰ ਸੁਣਾਈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਮਾਂ ਕਾਫੀ ਹੋ ਚੁੱਕਾ ਹੈ, ਮੈਂ ਟਾਈਮ ਜ਼ਿਆਦਾ ਨਹੀਂ ਲਵਾਂਗਾ, ਬਸ ਧੰਨਵਾਦ ਹੀ ਕਰਨਾ ਚਾਹਾਂਗਾ। ਸੰਗਤਾਂ ਹਰ ਸਾਲ ਬਹੁਤ ਹੀ ਠਾਠਾਂ ਮਾਰ ਕੇ ਸੰਤ ਬਾਬਾ ਪ੍ਰੇਮ ਸਿੰਘ ਦੀ ਯਾਦ ਵਿੱਚ ਇਕੱਠੀਆਂ ਹੁੰਦੀਆਂ ਹਨ।
ਜੋ ਕਮੇਟੀ ਬਹੁਤ ਹੀ ਵਧੀਆ ਢੰਗ ਨਾਲ ਇਹ ਉਪਰਾਲੇ ਕਰਦੀ ਹੈ ਹਰ ਸਾਲ, ਉਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ। ਸੋ ਆਓ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਭਾਈ ਪ੍ਰੀਤ ਭਾਈ ਪ੍ਰੀਤ ਮਹਿੰਦਰਪਾਲ ਜੀ, ਜੋ ਪ੍ਰਿੰਸੀਪਲ ਹਨ ਬੀ ਐਮ ਕਾਲਜ, ਸੋ ਉਹ ਪੰਜ ਕੁ ਮਿੰਟ ਲਈ ਸੰਗਤਾਂ ਨੂੰ ਆਪਣੇ ਵਿਚਾਰ ਸਰਵਣ ਕਰਾਂਗੇ। ਮਹਿੰਦਰਪਾਲ ਸਿੰਘ ਜੀ ਪ੍ਰਿੰਸੀਪਲ ਸਾਹਿਬ। ਤੇ ਉਸ ਤੋਂ ਉਪਰੰਤ ਸਾਡੇ ਕੋਲ ਢਾਡੀ ਜਥਾ ਵੀ ਪਹੁੰਚ ਚੁੱਕਾ ਹੈ, ਸੋ ਉਹ ਵੀ ਆਪ ਨੂੰ ਢਾਡੀ ਜਥਾ ਰਾਹੀਂ ਰੂਬਰੂ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਸੰਗਤ ਦੇ ਰੂਪ ਵਿੱਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਲਈ ਅੱਜ ਇਹ ਸੁਭਾਗਾ ਦਿਨ ਹੈ ਕਿ ਮੈਂ ਪਿਛਲੇ ਮਹੀਨੇ ਕੈਨੇਡਾ ਆਇਆ ਸੀ, ਇੱਕ ਮੈਰਿਜ ਫੈਮਿਲੀ ਵਿੱਚ ਸੀ ਤੇ ਦੋ ਚਾਰ ਦਿਨ ਹੀ ਹੋਏ ਨੇ ਮੈਂ ਅਮਰੀਕਾ ਵੀ ਆ ਗਿਆ। ਜ਼ਿਕਰ ਕੀਤਾ ਤੁਸੀਂ ਕਿ ਮੈਂ ਖਾਲਸਾ ਕਾਲਜ ਗੜ੍ਹਸ਼ੰਕਰ ਬਤੌਰ ਪ੍ਰਿੰਸੀਪਲ ਅਠਾਰਾਂ ਕੁ ਸਾਲ ਸੇਵਾ ਨਿਭਾਈ ਹੈ ਤੇ ਉੱਥੇ ਦੇ ਮੇਰੇ ਬਣੇ ਸੰਬੰਧਾਂ ਵਿੱਚੋਂ ਜਿਹੜੇ ਅੱਜ ਜਲੇਬੀਆਂ ਦੀ ਸੇਵਾ ਕਰ ਰਹੇ ਨੇ, ਸਰਦਾਰ ਮੇਜਰ ਸਿੰਘ ਮੌਜੀ ਹੋਰਾਂ ਦੇ ਸੁਪੁੱਤਰ ਮੁਖਤਿਆਰ ਸਿੰਘ ਮੌਜੀ, ਉਹਨਾਂ ਕੋਲ ਮੈਂ ਰੁਕਿਆ ਹੋਇਆ। ਤਾਂ ਉਹ ਉਹਨਾਂ ਨੇ ਰਾਤ ਮੇਰੇ ਨਾਲ ਗੱਲ ਕੀਤੀ ਕਿ ਤੁਹਾਡੇ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਬਰਸੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਾਰੇ ਤੁਹਾਡੇ ਇਲਾਕਾ ਦੇ ਇਲਾਕੇ ਦੇ ਨਿਵਾਸੀ ਇਕੱਠੇ ਹੋ ਕੇ ਮਨਾ ਰਹੇ ਨੇ, ਤਾਂ ਮੈਂ ਉਹਨਾਂ ਦੇ ਨਾਲ ਕੰਪਨੀ ਕਰਕੇ ਇੱਥੇ ਪਹੁੰਚਾ। ਮੈਨੂੰ ਖੁਸ਼ੀ ਵੀ ਹੋਈ ਤੇ ਮਨ ਨੂੰ ਤਸੱਲੀ ਵੀ ਹੋਈ ਹੈ ਕਿ ਜੋ ਸੰਤ ਬਾਬਾ ਪ੍ਰੇਮ ਸਿੰਘ ਜੀ ਦੇ ਸੁਪਨੇ ਸੀ, ਉਹ ਆਪਾਂ ਜਿੱਥੇ ਵੀ ਆਏ ਆ ਉੱਥੇ ਆ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਵੀ ਕੀਤੇ ਨੇ ਤੇ ਨਾਲ ਨਾਲ ਅਸੀਂ ਉਹਨਾਂ ਦਾ ਜੋ ਵੀ ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀ, ਕਿਉਂਕਿ ਮੇਰੇ ਤੋਂ ਪਹਿਲਾਂ ਭਾਈ ਸਾਹਿਬ ਨੇ ਉਹਨਾਂ ਦੇ ਜੀਵਨ ਬਾਰੇ ਸਾਰਾ ਦੱਸ ਦਿੱਤਾ, ਮੈਂ ਰਿਪੀਟ ਨਹੀਂ ਕਰਾਂਗਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਕਿ ਜੋ ਹੁਕਮ ਹੁੰਦਾ ਹੈ ਉਸ ਅਕਾਲ ਪੁਰਖ ਦਾ, ਜਿਸ ਜਿਸ ਤਰ੍ਹਾਂ ਸੰਤਾਂ ਦੇ ਜੀਵਨ ਬਾਰੇ ਉਹਨਾਂ ਨੇ ਦੱਸਿਆ ਕਿ ਬਚਪਨ ਵਿੱਚ ਉਹ ਕਿਸ ਤਰ੍ਹਾਂ ਮਹਿਤਾ ਚੌਂਕ ਦੇ ਜਿਹੜੇ ਡੇਰਾ ਸੀ ਉਹਨਾਂ ਦੇ ਨਾਲ ਸੰਥਿਆ ਲੈਂਦੇ ਸੀ, ਕਿਉਂਕਿ ਉਸ ਵੇਲੇ, ਜਿਸ ਵੇਲੇ ਦੀ ਗੱਲ ਹੈ ਕਿ ਉਸ ਵੇਲੇ ਸਾਡੇ ਕੋਲ ਪੰਜਾਬੀ ਤੇ ਗੁਰਮੁਖੀ ਦੋਨੇ ਸਬਜੈਕਟ ਵੱਖਰੇ ਵੱਖਰੇ ਨੇ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨ ਹੋਇਆ, ਉਹ ਸਾਰਾ ਗੁਰਮੁਖੀ ਵਿੱਚ ਹੋਇਆ, ਤੇ ਗੁਰਮੁਖੀ ਨੂੰ ਆਪਾਂ ਸਾਰੇ ਸਵੇਰੇ ਪੰਜ ਬਾਣੀਆਂ ਦਾ ਪਾਠ ਕਰਦੇ ਹਾਂ। ਤੇ ਜੇ ਕਿਸੇ ਦਾ ਕਿਸੇ ਨੂੰ ਮੌਕਾ ਮਿਲਿਆ ਹੋਵੇ ਕਿ ਸਹਿਜ ਪਾਠ ਕਰਨ ਦਾ, ਤੇ ਉਹਦੇ ਵਿੱਚ ਵੀ ਗੁਰੂ ਦੇ ਚਰਨੀ ਲਾ ਕੇ ਤੁਸੀਂ ਕੁਛ ਪ੍ਰਾਣੀਆਂ ਨੇ ਜ਼ਰੂਰ ਇਸ ਪਾਸੇ ਗੱਲ ਪਾਠ ਕੀਤਾ ਹੋਵੇਗਾ, ਤੇ ਉਹਨਾਂ ਨੂੰ ਕੁਛ ਮੁਸ਼ਕਲਾਂ ਵੀ ਗ੍ਰਾਮਰ ਦੀਆਂ ਆਈਆਂ ਹੋਣਗੀਆਂ। ਉਹ ਜਿਹੜੀਆਂ ਗ੍ਰਾਮਰ ਦੀਆਂ ਮੁਸ਼ਕਲਾਂ ਨੇ, ਉਹਨਾਂ ਦਾ ਸੋਲਿਊਸ਼ਨ ਹੈ ਉਹਨਾਂ ਨੇ ਉੱਥੋਂ ਮਹਿਤਾ ਚੌਂਕ ਤੋਂ, ਜਿਹੜਾ ਕਿ ਉਸ ਵੇਲੇ ਮੁਰਾਲੇ ਵਾਲੇ ਡੇਰੇ ਦੇ ਨਾਲ ਅਟੈਚ ਸੀ, ਜੋ ਦੱਸਿਆ ਗਿਆ ਮੇਰੇ ਤੋਂ ਪਹਿਲਾਂ, ਉਹਨਾਂ ਨੇ ਉੱਥੋਂ ਸੰਥਿਆ ਜ਼ਰੂਰ ਲਈ ਹੋਵੇਗੀ। ਬਾਕੀ ਉਹ ਜਾਣੀ ਜਾਣ ਸੀ, ਪਹੁੰਚੇ ਹੋਏ ਸੀ, ਤੇ ਉਹਨਾਂ ਦੇ ਵਿੱਚ ਜਿੱਥੇ ਉਹਨਾਂ ਨੇ ਬਹੁਤ ਜ਼ਿਆਦਾ ਸਕੂਲ ਕਾਲਜ ਆਪਣੇ ਬਰਾਦਰੀ ਦੇ ਬੱਚਿਆਂ ਵਾਸਤੇ ਕੀਤਾ ਉਪਰਾਲਾ, ਤੇ ਮੈਂ ਸਮਝਦਾ ਕਿ ਉਹਦੀ ਹੀ ਦੇਣ ਹੈ ਕਿ ਆਪਾਂ ਵਹੀਰਾਂ ਕੱਤ ਕੇ ਦੂਸਰੇ ਦੇਸ਼ਾਂ ਦੇ ਵਿੱਚ ਆ ਕੇ ਵੀ ਮੈਨੂੰ ਮੌਕਾ ਮਿਲਦਾ, ਸੁਣਨ ਦਾ ਵੀ ਮੌਕਾ ਮਿਲਦਾ ਕਿ ਸਾਡੇ ਬੱਚੇ ਜਿਹੜੇ ਨੇ ਇੱਥੇ ਆ ਕੇ ਵੀ ਐਜੂਕੇਸ਼ਨ, ਹਾਇਰ ਐਜੂਕੇਸ਼ਨ ਜਿਹੜੀ ਉਹ ਲੈ ਰਹੇ ਨੇ, ਡਾਕਟਰ ਇੰਜੀਨੀਅਰ ਬਣ ਰਹੇ ਨੇ, ਪਾਇਲਟ ਬਣ ਰਹੇ ਨੇ, ਔਰ ਵੱਡੀਆਂ ਵੱਡੀਆਂ ਇਹਨਾਂ ਤੋਂ ਇਲਾਵਾ ਵੱਡੇ ਵੱਡੇ ਅਹੁਦਿਆਂ ਤੇ ਵੀ ਜਾ ਰਹੇ ਨੇ। ਇਹ ਸਿਰਫ ਤੇ ਸਿਰਫ ਉਸ ਮਹਾਨ ਤਪਸਵੀ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਕਿਰਪਾ ਹੈ ਸਾਡੇ ਤੇ, ਕਿ ਉਹਨਾਂ ਦੀ ਬਦੌਲਤ ਹੀ ਅਸੀਂ ਅੱਗੇ ਇੱਥੇ ਆ ਕੇ ਵੀ ਆਪਣਾ ਮੂਲ ਜਿਹੜਾ ਹੈ ਉਹਦੇ ਨਾਲੋਂ ਵੱਖਰੇ ਨਹੀਂ ਹੋਏ। ਅਸੀਂ ਉਹਨਾਂ ਨੂੰ ਜੇ ਬੇਗੋਵਾਲ ਯਾਦ ਕਰਦੇ ਸੀ, ਤੇ ਇੱਥੇ ਆ ਕੇ ਵੀ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਇਹ ਇਹਦੇ ਲਈ ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ। ਦੂਸਰੀ ਗੱਲ ਕਿ ਸੰਤ ਖੁਦ ਆਪ ਸੇਵਾ ਕਰਦੇ ਸੀ। ਜੇ ਦਰਬਾਰ ਸਾਹਿਬ ਕਿਤੇ ਆਪਾਂ ਨੂੰ ਮੌਕਾ ਮਿਲਦਾ, ਜਦੋਂ ਦਰਬਾਰ ਸਾਹਿਬ ਅਸੀਂ ਮੱਥਾ ਟੇਕਣ ਜਾਂਦੇ ਹਾਂ, ਮੱਥਾ ਟੇਕ ਕੇ ਜਦੋਂ ਅਸੀਂ ਚੂਲਾ ਸਾਹਿਬ ਲੈਂਦੇ ਹਾਂ, ਤੇ ਚੂਲਾ ਲੈਣ ਤੋਂ ਬਾਹਰ ਜਦੋਂ ਅਸੀਂ ਨਿਕਲੀਏ ਤੇ ਕੌਲੇ ਦੇ ਉੱਤੇ ਬਾਹਰਲੇ ਪਾਸੇ ਉਹਨਾਂ ਨੇ ਜੋ ਸੇਵਾ ਕਰਵਾਈ ਹੈ ਉਹਨਾਂ ਦਾ ਬਕਾਇਦਾ ਉੱਥੇ ਲਿਖਿਆ ਹੋਇਆ। ਕਿਤੇ ਮੌਕਾ ਮਿਲੇ ਤੁਸੀਂ ਜਾ ਕੇ ਉਹਨੂੰ ਪੜ੍ਹ ਸਕਦੇ ਹੋ ਕਿ ਜਿੰਨਾ ਟਾਈਮ ਉਹ ਲੰਬਾ ਟਾਈਮ, ਕਿਉਂਕਿ ਉਹ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਰਹੇ ਨੇ ਤੇ ਨਾਲ ਨਾਲ ਉਹ ਐਮ ਐਲ ਏ ਵੀ ਰਹੇ। ਮੇਰੇ ਫਾਦਰ ਹਰੀ, ਇਹ ਕਿਤਾਬਾਂ ਵਿੱਚ ਸ਼ਾਇਦ ਗੱਲਾਂ ਨਾ ਮਿਲਦੀਆਂ ਹੁਣ ਆਪਾਂ ਨੂੰ ਪੜ੍ਹਨ ਵੇਲੇ, ਮੇਰੇ ਫਾਦਰ ਹਰੀ ਦੱਸਦੇ ਹੁੰਦੇ ਸੀ ਕਿ ਜਿਸ ਵੇਲੇ ਪਾਕਿਸਤਾਨ ਦੇ ਵਿੱਚ ਇਲੈਕਸ਼ਨ ਹੁੰਦੀ ਸੀ ਤੇ ਬਾਬਾ ਜੀ ਨੂੰ ਜਿਹੜੀਆਂ ਵੋਟਾਂ ਪਾਈਆਂ ਜਾਂਦੀਆਂ ਸੀ ਤੇ ਨਾਲ ਨਾਲ ਆਨਾ ਦੋ ਆਨੇ ਸਿੱਕੇ ਜਿਹੜੇ ਨੇ ਉਹ ਵੀ ਨਾਲ ਭੇਟਾ ਕੀਤੇ ਜਾਂਦੇ ਸੀ। ਤੇ ਜਦੋਂ ਗਿਣਤੀ ਹੁੰਦੀ ਸੀ ਤੇ ਬਾਬਾ ਜੀ ਦੀ ਜਿੱਤ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਮਾਇਆ ਹੈ ਉਹ ਵੀ ਉਹਨਾਂ ਨੂੰ ਭੇਟਾ ਕਰ ਦਿੱਤੀ ਜਾਂਦੀ ਸੀ ਕਿ ਸੰਗਤ ਵੱਲੋਂ ਇਹ ਨਾਲ ਨਾਲ ਤੁਹਾਡੀ ਮਾਇਆ ਵੀ ਆਏ। ਦੂਸਰੀ ਗੱਲ ਕਿ ਉਹਨਾਂ ਦੀ ਰਸਨਾ ਜਿਹੜੀ ਹੈ ਉਹ ਤੋਂ ਨਿਕਲੇ ਹੋਏ ਜਿਹੜੇ ਸ਼ਬਦ ਨੇ ਉਹ ਕਦੀ ਵੀ ਬਿਰਥੇ ਨਹੀਂ ਸੀ ਜਾਂਦੇ। ਇੱਕ ਗੱਲ ਹੋਰ ਦੱਸਦੇ ਹੁੰਦੇ ਸੀ ਸਾਡੇ ਉਹ ਬਜ਼ੁਰਗ ਕਿ ਜਦੋਂ ਮੁਰਾਲੇ ਦੇ ਵਿੱਚ ਵੀ ਮੇਲਾ ਭਰਦਾ ਸੀ, ਮੇਲਾ ਲੱਗਦਾ ਸੀ, ਤੇ ਉਹਨਾਂ ਦੇ ਲਾਗੇ ਇੱਕ ਦਰਿਆ, ਦਰਿਆ ਦਾ ਨਾਮ ਮੈਨੂੰ ਹੁਣ ਮਾਫ ਕਰਨਾ ਕਿ ਯਾਦ ਨਹੀਂ, ਕਿ ਜਦੋਂ ਸੰਗਤਾਂ ਉੱਥੇ ਪਹੁੰਚਦੀਆਂ ਸੀ ਦਰਿਆ ਦੇ ਲਾਗੇ ਤੇ ਦਰਿਆ ਬਿਲਕੁਲ ਸ਼ਾਂਤ ਹੋ ਜਾਂਦਾ ਸੀ ਤੇ ਸਾਰੀ ਸੰਗਤ ਜਿਹੜੀ ਉਹ ਈਜ਼ੀਲੀ ਉਸ ਦਰਿਆ ਨੂੰ ਕ੍ਰੋਸ ਕਰ ਜਾਂਦੀ ਸੀ। ਤੇ ਇਹਦੇ ਤੋਂ ਇਲਾਵਾ ਸੰਤਾਂ ਦਾ ਮਿਲਾਪ ਜਿਹੜਾ ਹੈਗਾ ਉਹ ਸਿਰਫ ਤੇ ਸਿਰਫ ਆਪਣੀ ਬਰਾਦਰੀ ਤੱਕ ਹੀ ਸੀਮਤ ਨਹੀਂ ਸੀ। ਮੁਸਲਮਾਨ ਔਰ ਬਾਕੀ ਧਰਮ ਜਿਹੜੇ ਸੀ ਉਹ ਵੀ ਉਹਨਾਂ ਨੂੰ ਆਪਣਾ ਪੀਰ ਮੰਨਦੇ ਸੀ। ਇਹ ਗੱਲਾਂ ਜਿਹੜੀਆਂ ਨੇ ਇਹ ਸਾਨੂੰ ਆਪਣੇ ਜਿਹੜੇ ਬਜ਼ੁਰਗਾਂ ਨੇ, ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਨੇ, ਜਿਨ੍ਹਾਂ ਨੇ ਉਹਨਾਂ ਨਾਲ ਕੁਝ ਸਮਾਂ ਗੁਜ਼ਾਰਿਆ ਹੋਵੇਗਾ, ਉਹ ਉਹਨਾਂ ਤੋਂ ਹੀ ਸਾਨੂੰ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਸੁਣਨ ਨੂੰ ਮਿਲਦੀਆਂ। ਤੇ ਬਾਕੀ ਇੱਥੇ ਜਿਹੜਾ ਪ੍ਰਚਾਰ ਹੋ ਰਿਹਾ, ਪ੍ਰਸਾਰ ਹੋ ਰਿਹਾ ਗੁਰਸਿੱਖੀ ਦਾ, ਮੈਨੂੰ ਮੇਰੇ ਵੱਲੋਂ, ਸਾਡੇ ਸਾਰੇ ਇੰਸਟੀਚਿਊਸ਼ਨ ਵੱਲੋਂ ਇੱਕ ਜ਼ਿਕਰ ਆਇਆ ਸੀ, ਸੱਚ ਮੈਂ ਥੋੜ੍ਹਾ ਜਿਹਾ ਹੋਰ ਤੁਹਾਡੇ ਨਾਲ ਸਾਂਝਾ ਕਰ ਲਾਂ ਕਿ ਮਹਿਤਾ ਚੌਂਕ ਦੇ ਜਿਹੜੇ ਟਕਸਾਲੀ ਟਕਸਾਲ ਦੇ ਨਾਲ ਜਿਹੜਾ ਸੰਬੰਧਿਤ ਆਇਆ ਸੀ, ਤੇ ਉਹਦੇ ਵਿੱਚ ਇੱਕ ਸ਼ਬਦ ਬੋਲਿਆ ਸੀ ਸਿੰਘ ਸਾਹਿਬ ਨੇ ਕਿ ਆਪਾਂ ਗੁਰਦੁਆਰਿਆਂ ਨੂੰ ਮਹੰਤਾਂ ਦੇ ਨਾਲੋਂ ਵੱਖਰਾ ਕੀਤਾ, ਮਹੰਤਾਂ ਦੇ ਕੋਲੋਂ ਆਪਾਂ ਗੁਰਦੁਆਰਿਆਂ ਨੂੰ ਛਡਾਏ ਛਡਾਇਆ। ਇਹ ਉੱਨੀ ਸੌ ਪੱਚੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸਟੈਬਲਿਸ਼ ਹੋਈ ਹੈ, ਪਰ ਇਹ ਲਹਿਰ ਜਿਹੜੀ ਹੈ ਉੱਨੀ ਸੌ ਵੀਹ ਤੋਂ ਉੱਨੀ ਸੌ ਪੱਚੀ ਤੱਕ ਚੱਲੀ। ਉਹਦੇ ਵਿੱਚ ਜਿਹੜੇ ਕਾਲਜ ਵਿੱਚ ਮੈਂ ਸੇਵਾ ਕੀਤੀ ਹੈ ਉਹਦਾ ਨਾਂ ਹੈ ਬੱਬਰ ਅਕਾਲੀ ਮੈਮੋਰੀਅਲ ਖਾਲਸਾ ਕਾਲਜ। ਉਹ ਬੱਬਰਾਂ ਦੀ ਜਿਹੜੀ ਮੂਵਮੈਂਟ ਹੈ ਉਹ ਸਿਰਫ ਦੁਆਬੇ ਦੀ ਮੂਵਮੈਂਟ ਸੀ, ਜਿਹੜੀ ਕਿ ਸਿਰਫ ਸਾਲ ਤੇ ਡੇਢ ਸਾਲ ਹੀ ਚੱਲੀ। ਜਿਹੜਾ ਜਲੰਧਰ ਦਾ ਵੜਿੰਗ ਤੁਸੀਂ ਸ਼ਹਿਰ ਦੇਖਦੇ ਹੋ, ਪਿੰਡ ਦੇਖਦੇ ਹੋ ਮੇਨ ਜੀਟੀ ਰੋਡ ਦੇ ਉੱਤੇ, ਉੱਥੇ ਦਾ ਕਿਸ਼ਨ ਸਿੰਘ ਗੜਗੱਜ ਮੇਨ ਬੱਬਰ ਜਿਹੜੇ ਨੇ ਉਹ ਹੋਏ ਨੇ। ਤੇ ਉਹਨਾਂ ਦੀ ਦੇਣ ਸਦਕਾ ਹੀ, ਉਸ ਉਸ ਮੂਵਮੈਂਟ ਦੀ ਦੇਣ ਸਦਕਾ ਹੀ ਉੱਨੀ ਸੌ ਪੱਚੀ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਹੈ, ਤੇ ਜਿਨ੍ਹਾਂ ਨੇ ਮਹੰਤਾਂ ਕੋਲੋਂ ਸਾਰੇ ਜਿਹੜੇ ਆਪਣੇ ਗੁਰਦੁਆਰਾ ਸਾਹਿਬਾਨ ਸਾਹਿਬ ਸੀ ਉਹਨਾਂ ਨੂੰ ਆਜ਼ਾਦ ਕਰਾਇਆ, ਤੇ ਉਹਦੇ ਨਾਲ ਹੀ ਸੰਤਾਂ ਦਾ ਵੀ ਪੂਰਾ ਜਿਹੜਾ ਅਸ਼ੀਰਵਾਦ ਵੀ ਰਿਹਾ, ਉਹਨਾਂ ਦਾ ਪੂਰਾ ਯੋਗਦਾਨ ਵੀ ਰਿਹਾ। ਬਹੁਤਾ ਸਮਾਂ ਨਾ ਮੈਂ ਲੈਂਦਾ ਹੋਇਆ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪ੍ਰੀਤ ਮਹਿੰਦਰਪਾਲ ਸਿੰਘ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕੀਤੇ ਹਨ। ਇਹਨਾਂ ਤੋਂ ਬਾਅਦ ਸਾਡੇ ਕੋਲ ਪਹੁੰਚੇ ਭਾਈ ਸਾਹਿਬ ਭਾਈ ਬਲਕਾਰ ਸਿੰਘ ਜੀ, ਢਾਡੀ ਜਥਾ ਚੋਹਲਾ ਸਾਹਿਬ ਵਾਲੇ। ਉਹਨਾਂ ਦਾ ਜਥਾ ਲਗਭਗ ਸਵਾ ਦੋ ਵਜੇ ਤੱਕ ਸੰਗਤਾਂ ਨੂੰ ਢਾਡੀ ਵਰਾਂ ਨਾਲ ਨਿਹਾਲ ਕਰਨਗੇ।